Bathinda ਦੇ ਵਿੱਚ ਚੱਲ ਰਹੇ ਨਿੱਜੀ Institute ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਵਿਦਿਆਰਥਣ ਦੇ ਪਰਿਵਾਰਕ ਮੈਂਬਰਾਂ ਨੇ ਅਧਿਆਪਕ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਹੰਗਾਮੇ ਨੂੰ ਲੈ ਕੇ ਪੁਲਿਸ ਪੁੱਜੀ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਇਸ Institute ਦੇ ਵਿੱਚ ਪੜ੍ਹਨ ਆਉਂਦੀ ਹੈ, ਲੇਕਿਨ ਪਿਛਲੇ ਕੁਝ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਹੀ ਸੀ। ਜਦੋਂ ਉਸ ਨੂੰ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਉਸ ਦਾ ਅਧਿਆਪਕ ਉਸ ਨੂੰ ਅਸ਼ਲੀਲ ਮੈਸੇਜ ਭੇਜਦਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਇਹ ਕੁੱਟਮਾਰ ਕੀਤੀ ਹੈ।
ਬ੍ਰਦਰ, ਇਹ ਐਲਨ Institute ਹੈ, Model Town Phase 1 Bathinda branch ਹੈ ਐਲਨ ਦੀ।
ਹੂੰ
ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ।
ਸਾਹਮਣੇ।
ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ। ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ, ਜੋ ਵੀ ਮੇਰਾ ਉਰੇ WhatsApp 'ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ Institute ਹੀ ਪੜ੍ਹਦੀ ਹਾਂ, Institute ਹੀ ਹੁੰਦੀ ਹਾਂ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਹੁਣ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ ਦੇ।
ਕੋਈ ਸ਼ਿਕਾਇਤ ਕੀਤੀ ਹੈ Institute ਦੇ ਓਨਰ ਨੂੰ? ਕੋਈ ਗੱਲਬਾਤ ਹੋਈ ਹੈ ਤੁਹਾਡੀ?
Institute ਦੇ ਓਨਰ ਨੂੰ ਅਸੀਂ ਉਰੇ Institute ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ 'ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ ਨਹੀਂ।
ਸ਼ਿਕਾਇਤ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅਸੀਂ ਹੁਣ PCR ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, PCR ਆਈ ਹੋਈ ਹੈ ਔਰ SHO ਸਾਹਿਬ ਵੀ ਉਰੇ ਆ ਰਹੇ ਹੁਣ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਹੋ ਜਿਹੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜਿਹੇ ਬੰਦੇ ਨੂੰ?
ਅਸੀਂ ਇਸ ਚਾਹੁੰਦੇ ਹਾਂ ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡੀ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ ਹੈ?
ਸਾਨੂੰ ਇਹ ਗੱਲ ਅੱਜ ਸੁਬਾਹ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ, ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 31 ਨੰਬਰ ਆਏ ਆ।
ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ, ਮੈਨੂੰ ਪਰੇਸ਼ਾਨੀ ਸੀਗੀ। ਮੈਂ ਸੋਚਿਆ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ, ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਿਹਾ ਸੀ, ਬੇਟਾ ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ, ਤੂੰ ਛੋੜ ਦੇ। ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ।
ਘਟਨਾ ਸਥਾਨ ਤੇ ਪੁੱਜੇ ਏਐਸਆਈ ਸੁਖਦਰਸ਼ਨ ਕੁਮਾਰ ਅਤੇ ਥਾਣਾ ਸਿਵਲ ਲਾਈਨ ਦੇ ਇੰਚਾਰਜ ਹਰਜੋਤ ਸਿੰਘ ਦਾ ਕਹਿਣਾ ਹੈ ਕਿ ਲੜਕੀ ਦੇ ਪਿਤਾ ਨੇ ਸਾਨੂੰ ਟੀਚਰ ਦੇ ਖਿਲਾਫ ਸ਼ਿਕਾਇਤ ਕੀਤੀ ਹੈ। ਉਹਨਾਂ ਵੱਲੋਂ ਟੀਚਰ ਤੇ ਅਸ਼ਲੀਲ ਮੈਸੇਜ ਭੇਜਣ ਦਾ ਦੋਸ਼ ਲਾਇਆ ਹੈ। ਫਿਲਹਾਲ ਇਸ ਮਾਮਲੇ ਦੀ ਜਾਂਚ ਜਾਰੀ ਹੈ।
Institute ਹੈ, ਕੀ ਮਾਮਲਾ ਹੈ?
ਤੇ ਕੋਈ ਬੱਚੇ ਪੜ੍ਹਦੇ ਹੈ ਜੀ, ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ ਜੀ, ਕੋਈ ਮਿਸਬਿਹੇਵ ਕਰ ਰਿਹਾ ਜੀ ਉਹਨਾਂ ਨਾਲ, ਤੇ ਉਹਦੇ ਕਰਕੇ ਆਏ ਆ ਜੀ ਇੱਥੇ, ਤੇ ਜਿਹੋ ਜਿਹਾ ਉਹ ਕਹਿਣਗੇ ਉਹ ਜਿਹੇ ਕਾਰਵਾਈ ਕਰਦੇ।
ਕੀ ਸਰ ਐਲੀਗੇਸ਼ਨ ਕੀ ਲਾਏ ਪੇਰੈਂਟਸ ਨੇ?
ਉਹ ਕਹਿੰਦੇ ਵੀ ਪੇਰੈਂਟਸ ਨੇ ਕਹਿੰਦੇ ਵੀ ਸਾਡੀ ਬੱਚੀ ਨੂੰ ਕੋਈ ਮਾਸਟਰ, ਕੋਈ ਟੀਚਰ ਹੈ ਇੱਥੇ ਕੋਈ ਉਹ ਵਗੈਰਾ ਕੋਈ ਚੈਟ ਚੂਟ ਉਹ ਕਰਦੇ ਜੀ, ਮੈਸੇਜ ਵਗੈਰਾ ਕਰਦੇ। ਹਾਂਜੀ।
ਕਿਹੜਾ Institute ਹੈ?
ਇਹ ਐਲਨ Institute.
ਕੋਈ Message ਵਗੈਰਾ ਸਾਹਮਣੇ ਆਏ ਜੀ?
ਨਹੀਂ ਸਰ, ਅਜੇ ਤੱਕ ਆਪਣੇ ਕੋਲ ਮੈਸੇਜ ਵਗੈਰਾ ਕੋਈ ਸਾਹਮਣੇ ਨਹੀਂ ਆਇਆ ਹੈਗਾ ਜੀ। ਜਿਵੇਂ ਇਹ ਪੇਸ਼ ਕਰਨਗੇ ਜੀ, ਆਪਾਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਇਹ ਰਕੇਸ਼ ਕੁਮਾਰ ਗੁਪਤਾ ਜੀ ਨੇ ਸਾਨੂੰ ਇੱਕ ਕੰਪਲੇਂਟ ਦਿੱਤੀ ਹੈ ਵੀ ਜਿਹੜੀ ਮੇਰੀ ਲੜਕੀ ਹੈ ਉਹ ਐਲਨ Institute 'ਚ ਪੜ੍ਹਦੀ ਹੈ, ਮਾਡਲ ਟਾਊਨ ਫੇਸ 1 'ਚ ਜਿਹੜਾ Institute ਹੈ, ਤੇ ਕੋਈ ਟੀਚਰ ਹੈ ਜਿਹੜਾ ਮੇਰੀ ਲੜਕੀ ਨੂੰ ਜਿਹੜਾ ਮੈਸੇਜ ਵਗੈਰਾ ਕਰਦਾ ਹੈ। ਜੋ ਅਸੀਂ ਇਸ 'ਤੇ ਜਿਹੜਾ ਹੈਗਾ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਹੈ ਐਸ ਪਰ ਲਾਅ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਕਿੰਨੇ ਕੁ ਸਾਲ ਦੀ ਲੜਕੀ?
ਇਹ ਲੜਕੀ ਦੀ ਏਜ 16-17 ਸਾਲ ਦੀ ਜਿਹੜੀ ਹੈਗੀ।
ਜਿਹੜੇ ਆਰੋਪੀ ਹੈ ਉਹਨਾਂ ਤੋਂ ਵੀ ਪੁੱਛ ਕੀਤੀ ਹੋਈ?
ਇਸ ਸੰਬੰਧੀ ਸਾਡੇ ਕੋਲ ਹਜੇ ਕੰਪਲੇਂਟ ਹੀ ਆਈ ਹੈ ਤੇ ਅਸੀਂ ਇਹਨੂੰ ਜਿਹੜਾ ਵੈਰੀਫਾਈ ਕਰਕੇ ਜਲਦੀ ਜਿਹੜਾ ਹੈਗਾ ਐਸ ਪਰ ਲਾਅ ਇਹਦੀ ਬਣਦੀ ਕਾਰਵਾਈ ਕਰ ਰਹੇ ਹਾਂ।
ਇਸ ਮੌਕੇ ਤੇ Institute ਦੇ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦੇ Institute ਵਿੱਚ ਕੁਝ ਲੋਕ ਆਏ ਜਿਨ੍ਹਾਂ ਨੇ ਅਧਿਆਪਕ ਨਾਲ ਕੁੱਟਮਾਰ ਕੀਤੀ ਹੈ। ਨਾ ਹੀ ਉਹਨਾਂ ਵੱਲੋਂ ਕੋਈ ਚੈਟ ਦਿਖਾਈ ਗਈ ਤੇ ਨਾ ਹੀ Institute ਦੇ ਪ੍ਰਬੰਧਕਾਂ ਨੂੰ ਇਸ ਬਾਰੇ ਦੱਸਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਧਿਆਪਕ ਵੱਲੋਂ ਅਜਿਹੀ ਹਰਕਤ ਕੀਤੀ ਹੈ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
Allen Institute.
ਕੀ ਹੋਇਆ ਕੀ ਹੈ? ਬਾਹਰ ਪੇਰੈਂਟਸ ਹੰਗਾਮਾ ਕਰ ਰਹੇ ਆ, ਕਹਿੰਦੇ ਬੱਚੀ ਨੂੰ ਅਸ਼ਲੀਲ ਮੈਸੇਜ ਭੇਜੇ ਜਾਂਦੇ ਨੇ, ਚੈਟ ਕੀਤੀ ਜਾਂਦੀ ਹੈ, ਸੱਚਾਈ ਕੀ ਹੈ?
ਸਾਨੂੰ ਨਹੀਂ ਪਤਾ, ਇਹਨਾਂ ਨੂੰ ਵੀ ਸੁਬਾਹ ਹੀ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ, ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੇੜੇ ਚਪੂੜੇ ਮਾਰੇ ਟੀਚਰ ਦੇ, ਹਨਾ, ਕੁੱਟਾ। ਹਾਲੇ ਸਾਨੂੰ ਤਾਂ ਪਤਾ ਹਾਲੇ ਵੀ ਨਹੀਂ ਹੈ ਪੂਰਾ ਕੀ ਹੈ ਕੀ ਨਹੀਂ ਹੈ। ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ, ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ।
ਕੌਣ ਟੀਚਰ ਕੌਣ ਹੈ, ਕਿਤੇ ਐਲੀਗੇਸ਼ਨ ਨੇ, ਕੀ ਨਾਮ ਹੈ ਉਹਦਾ?
ਉਹਨਾਂ ਦਾ ਨਾਮ ਰਾਹੁਲ ਵਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਹ ਬੀਕਾਨੇਰ ਦੇ ਹੈ।
ਅੱਛਾ, ਇਹ ਦੱਸੋ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਜੇ ਵਾਕਿਆ ਦੇ ਵਿੱਚ ਹੀ ਇਸ ਤਰ੍ਹਾਂ ਕਰਦਾ ਹੋਇਆ ਤੁਹਾਡਾ ਟੀਚਰ? ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਮਤਲਬ ਅਗਰ ਕੋਈ ਐਸੇ ਸਾਡੀ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦੇ ਹਾਂ। ਸਾਡੀ ਆਪਦੀਆਂ ਪਾਲਿਸੀਜ਼ ਹੈ, ਪੂਰਾ ਐਕਸ਼ਨ ਲਿਆ ਜਾਂਦਾ ਹੈ, ਇੱਦਾਂ ਨਹੀਂ ਹੈ।
ਲੱਗਦਾ ਨਹੀਂ ਐਡਾ ਵੱਡਾ ਤੁਹਾਡਾ Institute ਹੈ, ਐਡਾ ਅਦਾਰਾ ਹੈ, ਰੈਪੂਟੇਸ਼ਨ ਤਾਂ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ?
ਨਹੀਂ, ਰੈਪੂਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਹੈ ਨਾ। ਮਤਲਬ ਅਸੀਂ ਜੇ ਸਾਡੀ ਨੌਲੇਜ ਆਉਂਦਾ, ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟੀਮੇਟ ਤਾਂ ਕਰਦੇ। ਅਗਰ ਇਹਨਾਂ ਦੀ ਨੌਲੇਜ ਹੈ ਕੋਈ ਚੀਜ਼ ਹੈ, ਆਪੇ ਕਾਨੂੰਨ ਆਪਦੇ ਹੱਥ 'ਚ ਲੈਣ ਦਾ ਤਾਂ ਮਤਲਬ ਨਹੀਂ ਹੈ ਨਾ।
ਚੈਟ ਵਗੈਰਾ ਦਿਖਾਤੀ ਇਹਨਾਂ ਨੇ ਤੁਹਾਨੂੰ?
ਨਹੀਂ ਦਿਖਾਈ ਕੋਈ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।